ਦਾ ਫਾਰਮੂਲਾ ਵਾਲਾਂ ਵਾਸਤੇ ਹੈ। ਬਹੁਤ ਸਾਰੇ ਲੋਕਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਜੀ ਤੇਲ ਬਣਾਉਣ ਦਾ ਨੁਸਖਾ ਦੱਸਤਾ, ਸਭ ਕੁਝ ਦੱਸਤਾ, ਕੋਈ ਖਾਣ ਵਾਲਾ ਵੀ ਵਧੀਆ ਜਿਹਾ ਨੁਸਖਾ ਦੱਸੋ। ਅੱਜ ਮੈਂ ਤੁਹਾਡੇ ਨਾਲ ਇੱਕ ਤਾਂ ਖਾਣ ਵਾਲਾ ਨੁਸਖਾ ਦੱਸਾਂਗਾ, ਜਿਹਦੇ ਨਾਲ ਜਿਨ੍ਹਾਂ ਦੇ ਸਫੇਦ ਵਾਲ ਆ ਰਹੇ ਹੈ, 4-5 ਮਹੀਨੇ ਦੇ ਅੰਦਰ ਅੰਦਰ ਕਾਲੇ ਵਾਲ ਸ਼ੋਰ ਸ਼ਾਟ ਆਣੇ ਸ਼ੁਰੂ ਹੋ ਜਾਣਗੇ। ਔਰ ਦੂਸਰਾ ਇੱਕ ਐਸਾ ਤਰੀਕਾ ਦੱਸਾਂਗਾ, ਜੇ ਉਹ ਤੁਸੀਂ ਕਰਨਾ ਸ਼ੁਰੂ ਕਰਤਾ, ਜਿਨ੍ਹਾਂ ਦੇ ਵਾਲ ਸਫੇਦ ਆਣੇ ਸ਼ੁਰੂ ਹੋ ਗਏ, ਮੈਂ ਕਹਿੰਦਾ ਉਹ ਕਾਲੇ ਹੀ ਰਹਿਣਗੇ, ਸਫੇਦ ਹੋਣਗੇ ਹੀ ਨਹੀਂ। ਮੈਂ ਮਤਲਬ ਅੱਜ ਦੀ ਡੇਟ 'ਚ ਮੇਰੇ ਸਾਰੇ ਵਾਲ ਕਾਲੇ, ਮੈਂ ਕੋਈ ਡਾਈ ਨਹੀਂ ਯੂਜ਼ ਕਰਦਾ, ਮਤਲਬ ਇੱਕਾ ਦੁੱਕਾ ਇਹ ਕਲਮਾਂ ਦੇ ਛੱਡ ਕੇ, ਅਦਰਵਾਈਜ਼ ਸਾਰੇ ਵਾਲ ਮੇਰੇ ਕਾਲੇ ਹੈ ਟੋਟਲ, ਠੀਕ ਹੈ। ਔਰ ਉਹ ਕਿਸ ਤਰ੍ਹਾਂ ਹੈ, ਅੱਜ ਮੈਂ ਤੁਹਾਨੂੰ ਦੱਸਾਂਗਾ, ਸ਼ੇਅਰ ਕਰਾਂਗਾ, ਉਹ ਤਰੀਕਾ ਸ਼ੇਅਰ ਕਰਾਂਗਾ। ਦੋ ਚੀਜ਼ਾਂ ਦੱਸਾਂਗਾ, ਇੱਕ ਖਾਣ ਵਾਲਾ ਨੁਸਖਾ ਔਰ ਇੱਕ ਉਹ ਤਰੀਕਾ ਜਿਹਦੇ ਨਾਲ ਮੈਂ ਹਜੇ ਤੱਕ ਆਪਣੇ ਵਾਲ ਕਾਲੇ ਬਰਕਰਾਰ ਰੱਖੇ ਹੈ। ਬਹੁਤ ਗਜ਼ਬ ਦਾ ਹੈ, ਅਚੂਕ ਆਜ਼ਮਾਇਆ ਹੋਇਆ। ਕਿਆ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਵੀਡੀਓ ਸਕਿਪ ਨਾ ਕਰਨਾ। ਆਓ ਦੇਖਦੇ ਹਾਂ ਕਿਵੇਂ ਯੂਜ਼ ਕਰਨਾ ਹੈ। ਠੀਕ ਹੈ ਜੀ, ਹੁਣ ਮੈਂ ਚਾਰ ਚੀਜ਼ਾਂ ਤੁਹਾਨੂੰ ਇਹ ਦੱਸਦਾ ਜੀ ਕਿਹੜੀਆਂ ਕਿਹੜੀਆਂ। ਸਭ ਤੋਂ ਪਹਿਲੀ ਚੀਜ਼ ਹੈ ਜੀ ਕਾਲੇ ਤਿਲ, ਦੂਸਰੀ ਚੀਜ਼ ਹੈ ਜੀ ਆਂਵਲਾ ਸੁੱਕਿਆ ਹੋਇਆ, ਤੀਸਰੀ ਚੀਜ਼ ਹੈ ਜੀ ਭ੍ਰਿੰਗਰਾਜ ਔਰ ਚੌਥੀ ਚੀਜ਼ ਹੈ ਜੀ ਧਾਗੇ ਵਾਲੀ ਮਿਸ਼ਰੀ। ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਹੈ, ਉਹ ਬੇਸ਼ੱਕ ਧਾਗੇ ਵਾਲੀ ਮਿਸ਼ਰੀ ਰਹਿਣ ਦੇਣ, ਇਸਤੇਮਾਲ ਨਾ ਕਰਨ। ਜੇ ਸ਼ੂਗਰ ਨਹੀਂ ਹੈ, ਫਿਰ ਧਾਗੇ ਵਾਲੀ ਮਿਸ਼ਰੀ ਇਸਤੇਮਾਲ ਕਰ ਸਕਦੇ ਹੋ। ਪਹਿਲੀ ਚੀਜ਼ ਹੈ ਜੀ ਕਾਲੇ ਤਿਲ। ਕਾਲੇ ਤਿਲ ਨਾ ਦੋ ਤਰ੍ਹਾਂ ਦੇ ਬਾਜ਼ਾਰ 'ਚ ਮਿਲਦੇ ਆ। ਇੱਕ ਤਾਂ ਕਾਲੇ ਤਿਲ ਹੁੰਦੇ ਆ ਪਾਠ ਪੂਜਾ ਵਾਸਤੇ ਯੂਜ਼ ਕਰਦੇ, ਇੱਕ ਖਾਣ ਵਾਲੇ ਹੁੰਦੇ ਆ। ਤੁਸੀਂ ਖਾਣ ਵਾਲੇ ਸਪੈਸ਼ਲੀ ਤਿਲ ਲੈ ਕੇ ਆਣੇ ਆ, ਕਹਿ ਕੇ ਲੈ ਕੇ ਆਣੇ ਕਿ ਖਾਣ ਵਾਲੇ ਕਾਲੇ ਤਿਲ ਚਾਹੀਦੇ। ਦੂਸਰੀ ਚੀਜ਼ ਹੈ ਜੀ ਆਂਵਲਾ, ਠੀਕ ਹੈ, ਆਂਵਲਾ ਸੁੱਕਿਆ ਹੋਇਆ ਲੈ ਕੇ ਆਣਾ ਹੈ। ਇਹ ਵਾਲਾ ਆਂਵਲਾ ਮੈਂ ਆਪਣੇ ਕੋਲ ਹਮੇਸ਼ਾ ਕੱਦੂਕਸ ਕਰਕੇ ਆਪਣੇ ਕੋਲ ਰੱਖਦਾ ਹਮੇਸ਼ਾ, ਠੀਕ ਹੈ ਜੀ। ਹਰੇ ਆਂਵਲੇ ਜਦੋਂ ਆਉਂਦੇ ਆ ਤਾਂ ਮੈਂ ਬਹੁਤ ਵੱਡਾ ਲੋਟ ਲੈ ਲੈਂਦਾ ਔਰ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਉਹਨਾਂ ਨੂੰ ਵੀ ਦਿੰਦੇ ਹਾਂ, ਆਪ ਵੀ ਯੂਜ਼ ਕਰਦੇ ਹਾਂ। ਇਸ ਕਰਕੇ ਇਸ ਤਰ੍ਹਾਂ ਦਾ ਤਾਂ ਨਹੀਂ ਮਿਲੇਗਾ, ਮੋਟਾ ਮੋਟਾ ਮਿਲੇਗਾ ਤੁਹਾਨੂੰ ਬਾਜ਼ਾਰੋਂ ਪੰਸਾਰੀ ਦਾ, ਲੇਕਿਨ ਸਾਫ਼ ਸੁਥਰਾ ਬਿਲਕੁਲ ਲੈ ਲੈਣਾ ਤੁਸੀਂ, ਠੀਕ ਹੈ, ਸੁੱਕਾ ਆਂਵਲਾ। ਤੀਸਰਾ ਭ੍ਰਿੰਗਰਾਜ ਹੈ, ਠੀਕ ਹੈ, ਔਰ ਚੌਥੀ ਹੈ ਧਾਗੇ ਵਾਲੀ ਮਿਸ਼ਰੀ। ਕਿੰਨੀ ਕਿੰਨੀ ਲੈਣੀ ਹੈ? ਬਰਾਬਰ ਮਾਤਰਾ 'ਚ ਲੈਣੀ ਹੈ। ਚਾਰੋਂ ਚੀਜ਼ਾਂ 50-50 ਗ੍ਰਾਮ ਲੈ ਲੈਣਾ, ਠੀਕ ਹੈ। 50-50 ਗ੍ਰਾਮ ਲੈ ਕੇ ਔਰ ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਪੀਸ ਕੇ ਪਾਊਡਰ ਬਣਾ ਕੇ ਛਾਣ ਕੇ ਇੱਕ ਏਅਰ ਟਾਈਟ ਕੰਟੇਨਰ 'ਚ ਰੱਖ ਲੈਣਾ, ਠੀਕ। ਔਰ ਉਸ ਤੋਂ ਬਾਅਦ ਇੱਕ ਚਮਚਾ ਸਵੇਰੇ ਤਕਰੀਬਨ 5 ਗ੍ਰਾਮ, ਇੱਕ ਚਮਚਾ ਰਾਤੀ ਤਕਰੀਬਨ 5 ਗ੍ਰਾਮ, ਖਾਣਾ ਖਾਣ ਤੋਂ 1 ਤੋਂ 1.5 ਘੰਟੇ ਬਾਅਦ ਦੁੱਧ ਦੇ ਨਾਲ ਲੈਣਾ। ਇੱਕ ਮਹੀਨਾ ਲੈ ਲੈਣਾ, ਫਿਰ 10 ਦਿਨ ਦਾ ਗੈਪ ਦੇ ਦੇਣਾ, ਫਿਰ ਇੱਕ ਮਹੀਨਾ ਲੈ ਲੈਣਾ, ਫਿਰ 10 ਦਿਨ ਦਾ ਗੈਪ ਦੇ ਦੇਣਾ। ਇਸ ਤਰੀਕੇ ਨਾਲ ਤੁਸੀਂ ਜੇ 3-4 ਮਹੀਨੇ ਕਰ ਲਿਆ, ਮੈਂ ਕਹਿੰਦਾ ਵਾਲ ਤਾਂ ਕਾਲੇ ਕਰ ਹੀ ਦੇਗਾ, ਸਰੀਰ ਦੀ ਕਾਇਆ ਕਲਪ ਕਰ ਦੇਗਾ, ਸਕਿਨ ਦੀ ਕਾਇਆ ਕਲਪ ਕਰ ਦੇਗਾ, ਇਮਿਊਨਿਟੀ ਬੂਸਟ ਕਰ ਦੇਗਾ, ਬਿਹਤਰੀਨ ਫਾਇਦੇ ਮਿਲਣਗੇ। ਇੱਕ ਹੋਰ ਚੀਜ਼ ਦੱਸਦਾ ਮੈਂ ਤੁਹਾਨੂੰ, ਪ੍ਰੋਮਿਸ ਕੀਤਾ ਸੀਗਾ, ਤੁਸੀਂ ਬਾਜ਼ਾਰੋਂ ਐਸੀ ਇੱਕ ਲੱਕੜ ਦੀ ਕੰਘੀ ਲੈ ਕੇ ਆਣੀ ਹੈ, ਠੀਕ ਹੈ, ਬਾਜ਼ਾਰੋਂ ਈਜ਼ੀਲੀ ਅਵੇਲੇਬਲ ਹੈ। ਇਹ ਖਾਣਾ ਖਾਣ ਤੋਂ ਬਾਅਦ ਤੁਸੀਂ ਵਜਰ ਆਸਨ 'ਚ ਬੈਠਣਾ। ਵਜਰ ਆਸਨ, ਖਾਣਾ ਖਾਣ ਤੋਂ ਬਾਅਦ ਵਜਰ ਆਸਨ। ਜੇ ਗੋਡੇ ਦਰਦ ਕਰਦੇ ਫੇਰ ਨਾ ਬੈਠਣਾ, ਜੇ ਗੋਡੇ ਦਰਦ ਨਹੀਂ ਕਰਦੇ ਤੇ ਵਜਰ ਆਸਨ 'ਚ ਬੈਠਣਾ ਔਰ ਲੱਕੜ ਦੀ ਕੰਘੀ ਨੂੰ ਸਿਰ 'ਚ ਫੇਰਨਾ 2-3 ਮਿੰਟ ਵਾਸਤੇ, ਠੀਕ ਹੈ। ਮੈਂ ਕਹਿੰਦਾ ਖਾਲੀ ਇਹ ਵੀ ਕਰ ਲੋਗੇ ਨਾ ਕੱਲਾ ਇਹ ਤਾਂ ਵਾਲ ਚਿੱਟੇ ਨਹੀਂ ਹੋਣ ਦੇਗਾ, ਠੀਕ ਹੈ, ਇਹ ਕਾਲੇ ਵਾਲ ਰੱਖੇਗੀ। ਇਹ ਇੰਨੀ ਜ਼ਬਰਦਸਤ ਟੈਕਨੀਕ, ਇੰਨਾ ਜ਼ਬਰਦਸਤ ਸੂਤਰ ਹੈ।
ਕਿ ਮਤਲਬ ਖਾਲੀ ਇਹੀ ਕੰਮ ਕਰ ਦੇਗਾ। ਬਾਕੀ ਜੋ ਬਹੁਤ ਤਕਲੀਫ ਹੈ, ਤੁਸੀਂ ਇਸ ਫਾਰਮੂਲੇ ਨੂੰ ਨਾਲ ਬਣਾ ਸਕਦੇ ਹੋ ਔਰ ਇਹਦਾ ਇਸਤੇਮਾਲ ਵੀ ਕਰ ਸਕਦੇ ਹੋ, ਇਹਦਾ ਵੀ ਕਰ ਸਕਦੇ ਹੋ। ਦੋਨੋਂ ਇਸਤੇਮਾਲ ਕਰੋਗੇ, ਸੋਨੇ ਤੇ ਸੁਹਾਗਾ, ਮਜ਼ਾ ਆ ਜਾਏਗਾ, ਜ਼ਿੰਦਗੀ ਬਣ ਜਾਏਗੀ, ਠੀਕ ਹੈ। ਔਰ ਇਸ ਵੀਡੀਓ ਨੂੰ ਸਭ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇਨਸਾਨ ਦਾ, ਸਭ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਸ਼ੇਅਰ ਕਰਨ ਵਾਸਤੇ ਔਰ ਲਾਈਕ ਕਰਨ ਵਾਸਤੇ। Thank you very much. God bless you everyone.